ਕੌਮੀ ਤਿਉਹਾਰ ਹੋਲਾ ਮਹੱਲਾ ਕੀਰਤਪੁਰ ਸਾਹਿਬ ਅਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੂਰੀ ਚੜ੍ਹਦੀ ਕਲਾ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਸਿਵਲ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਵਧੀਆ ਸੁਵਿਧਾਵਾਂ ਦੇਣ ਦੇ ਮੰਤਵ ਦੇ ਨਾਲ ਚੋਖੇ ਪ੍ਰਬੰਧ ਵੀ ਕੀਤੇ ਗਏ ਹਨ। ਦੱਸ ਦਈਏ ਕਿ ਪੁਲਿਸ ਵੱਲੋਂ ਵੱਖ-ਵੱਖ ਸਥਾਨਾਂ ਤੇ ਨਾਕੇ ਲਗਾਏ ਗਏ ਹਨ ਅਤੇ ਖਾਸ ਤੌਰ ਤੇ ਟਰੈਕਟਰਾਂ, ਟਰਾਲੀਆਂ ਦੇ ਸਾਇਲੈਂਸਰ ਖੋਲ੍ਹ ਕੇ ਜਾਂ ਉੱਚੀ-ਉੱਚੀ ਡੀਜੇ ਲਗਾ ਕੇ ਆਉਣ ਵਾਲੇ ਲੋਕਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਵੱਖ-ਵੱਖ ਸੰਪਰਦਾਵਾਂ ਦੇ ਮੁਖੀ ਸਾਹਿਬਾਨਾਂ ਵੱਲੋਂ ਸਾਫ਼ ਸਫਾਈ ਦੇ ਲਈ ਪ੍ਰਸ਼ਾਸਨ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਕੰਮ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਮੌਕੇ ਤੇ ਤੈਨਾਤ ਵੱਖ-ਵੱਖ ਪੁਲਿਸ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸਰ, ਇਹ ਹੋਲੇ ਮਹੱਲੇ ਲੈ ਕੇ ਕਿਵੇਂ ਦੇ ਪ੍ਰਬੰਧ ਹੈ ਤੇ ਤੁਸੀਂ ਇੱਥੇ ਨਾਕੇ ਕਿੰਨੇ ਹੈ ਜੀ, ਕੀ ਰਹੇ ਸਾਰੇ ਦੱਸੋ ਜੀ।
ਸਾਡੇ ਜਿਹੜੇ ਨਾਕੇ ਆ ਇੱਥੇ, ਮੇਰੇ ਅੰਡਰ ਦੋ ਨਾਕੇ ਆ, ਸਾਡੇ ਨਾਲ ਐਸਪੀ ਸਾਹਿਬ ਹੈ, ਤੇ ਇਹ ਦੋਨੇ ਨਾਕਿਆਂ ਤੇ ਸਾਡੇ ਕੋਲ ਫੋਰਸ 30-30 ਮੁਲਾਜ਼ਮ ਫੋਰਸ ਦੇ ਆ। ਤਾਂ ਇੱਥੋਂ ਅਸੀਂ ਜਿਹੜੀ ਆ ਨਾ ਟਰਾਲੀਆਂ ਉਹ ਨਹੀਂ ਜਾਣ ਦੇਣੀਆਂ। ਕੱਲ੍ਹ ਤੋਂ ਬਾਅਦ ਇਹ ਸ਼ੁਰੂ ਹੋ ਜਾਊਗਾ ਸਾਡਾ। ਤਾਂ ਇੱਥੋਂ ਈ ਰਿਕਸ਼ਾ ਚੱਲਣੇ ਆ।
ਠੀਕ ਹੈ ਜੀ।
ਪ੍ਰਸ਼ਾਸਨ ਨੇ ਈ ਰਿਕਸ਼ਾ ਲਾਏ ਆ, ਕਾਫੀ ਬੱਸਾਂ ਲਾਈਆਂ।
ਹਾਂਜੀ।
ਵੀ ਉਹਨਾਂ 'ਚ ਬੈਠ ਬੈਠ ਕੇ ਜਾਣਗੇ, ਕਿਸੇ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਵੀ ਇੱਥੋਂ ਤੁਰ ਕੇ ਨਹੀਂ ਜਾਣ ਦੀ ਲੋੜ ਪੈਣੀ, ਈ ਰਿਕਸ਼ਾ 'ਚ ਇੱਥੋਂ ਕੋਈ ਕਿਰਾਇਆ ਨਹੀਂ ਲੱਗਣਾ, ਕੋਈ ਭਾੜਾ ਨਹੀਂ, ਈ ਰਿਕਸ਼ਾ ਜਾਣਗੇ। ਇਹ ਝਿੰਜੜੀ ਚੌਂਕ ਨਾਕਾ ਜੀ, ਝਿੰਜੜੀ ਪਿੰਡ।
ਮਤਲਬ ਕਿ ਇਸ ਤੋਂ ਟਰਾਲੀਆਂ ਕੱਲ੍ਹ ਤੋਂ ਬੰਦ ਹੈ ਜੀ?
ਹਾਂਜੀ, ਟਰਾਲੀਆਂ ਬੰਦ ਹੈ ਜੀ। ਜਿਹੜੀ ਮੇਨ ਮੇਨ ਟਰਾਲੀਆਂ ਜਿਹਨਾਂ ਕੋਲ ਲੰਗਰ ਲਾਣਾ ਉਹ ਤਾਂ ਜਾਣਗੇ, ਬਾਕੀ ਬੰਦ ਹੈ ਜੀ ਸਰ। ਇੱਕ ਅਸੀਂ ਬੇਨਤੀ ਹੋਰ ਕਰਦੇ ਹਾਂ ਵੀ ਇੱਥੇ ਜਿਹੜੇ ਸਪੀਕਰ ਉੱਚੇ ਉੱਚੇ ਲਾ ਕੇ ਆਉਂਦੇ ਆ, ਉਹ ਉਹਨਾਂ ਨੂੰ ਬੇਨਤੀ ਹੈ ਵੀ ਸਪੀਕਰ ਉੱਚੇ ਉੱਚੇ ਲਾ ਕੇ ਨਾ ਆਉਣ, ਆਰਾਮ ਨਾਲ ਆਉਣ।
ਹੁੱਲੜਬਾਜੀ, ਮੋਟਰਸਾਈਕਲ
ਹੁੱਲੜਬਾਜੀ ਤਾਂ ਬਰਦਾਸ਼ਤ ਹੀ ਨਹੀਂ ਹੁਣ ਕਰਾਂਗੇ ਜੀ।
ਠੀਕ।